ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਮੁਕਤਸਰ ਦਾ ਮੇਲਾ, ਜਿਹਨੂੰ ਮਾਘੀ ਦਾ ਮੇਲਾ ਵੀ ਅਸੀਂ ਕਹਿੰਦੇ ਹਾਂ, ਉਹਦੇ ਬਾਰੇ ਆਪਾਂ ਵਿਚਾਰ ਕਰਨੀ ਹੈ ਬੀਬੀ ਮਾਈ ਭਾਗ ਕੌਰ ਦੇ ਬਾਰੇ। ਕਿ ਜਿੱਦਾਂ ਬਾਕੀ ਇਤਿਹਾਸਕਾਰਾਂ ਇਤਿਹਾਸ ਦੇ ਵਿੱਚ ਬਹੁਤ ਕੁਝ ਇੱਧਰ ਉੱਧਰ ਲਿਖਿਆ ਗਿਆ, ਗਲਤ ਲਿਖਿਆ ਗਿਆ, ਉਸੇ ਤਰ੍ਹਾਂ ਹੀ ਮਾਈ ਭਾਗੋ, ਜਿਹਨੂੰ ਮਾਈ ਭਾਗ ਕੌਰ ਵੀ ਕਹਿ ਸਕਦੇ ਹਾਂ, ਉਹਦੇ ਬਾਰੇ ਵੀ ਬਹੁਤ ਕੁਝ ਕਵੀਸ਼ਰਾਂ ਨੇ, ਕੁਝ ਇਤਿਹਾਸ ਨੇ ਇਤਿਹਾਸ ਨੇ ਇੰਨਾ ਨਹੀਂ ਲਿਖਿਆ ਜਿੰਨਾ ਕਵੀਸ਼ਰਾਂ ਨੇ ਲਿਖ ਛੱਡਿਆ ਵਾ, ਬੋਲ ਛੱਡਿਆ ਕਹਿ ਲਓ, ਲਿਖਿਆ ਨਹੀਂ ਗਾ। ਕਵੀ ਸੰਤੋਖ ਸਿੰਘ ਨੇ ਬੜਾ ਗਲਤ ਲਿਖਿਆ ਪਾ ਮਾਈ ਭਾਗ ਕੌਰ ਦੇ ਬਾਰੇ। ਉਹ ਨਿਰਬਸਤਰ ਰਹਿੰਦੇ ਸਨ ਤੇ ਪੁਰਸ਼ਾਵਾ ਉਹਨਾਂ ਦਾ ਵੇਸ ਸੀ, ਮਨੁੱਖਾਂ ਵਾਲੇ ਵੇਸ ਪਾਉਂਦੀ ਸੀ ਉਹ। ਤੇ ਕਦੀ ਕਹਿੰਦਾ ਉਹ ਨਿਰਵਸਤਰ ਰਹਿੰਦੇ ਸਨ, ਬ੍ਰਹਮ ਗਿਆਨ ਹੋ ਗਿਆ ਸੀ ਉਹ ਨਿਰਵਸਤਰ ਰਹਿੰਦੇ ਸਨ। ਗੁਰੂ ਘਰ ਵਿੱਚ ਇਹੋ ਜਿਹੀਆਂ ਗੱਲਾਂ ਪ੍ਰਵਾਨ ਨਹੀਂ ਹੈ, ਭਾਵੇਂ ਬ੍ਰਹਮ ਗਿਆਨੀ ਦਾ ਭਾਵੇਂ ਪਿਓ ਵੀ ਕੋਈ ਬਣ ਜੇ ਹਾਂ, ਪਰ ਨਿਰਵਸਤਰ ਰਹਿਣਾ, ਬਿਨਾਂ ਬਸਤਰਾਂ ਤੋਂ ਰਹਿਣਾ, ਉਹ ਵੀ ਇੱਕ ਇਸਤਰੀ ਜਾਤ ਵਿੱਚ। ਆ ਵੇਖੋ ਹੁਣ ਕੁੰਭ ਦਾ ਮੇਲਾ ਲੱਗਾ ਨਾ ਦੋ ਹਜ਼ਾਰ ਪੰਜੀ ਦਾ, ਉੱਥੇ ਕਿੰਨਾ ਨਾਗਾ ਸਾਧੂ ਆਇਆ, ਤੇ ਪਰ ਕੋਈ ਇਸਤਰੀ ਥੋੜ੍ਹਾ ਕੋਈ ਨਾਗਾ ਸਾਧੂ ਬਣਦੀ ਆ, ਇਸਤਰੀ ਥੋੜ੍ਹਾ ਕੋਈ ਕੱਪੜਿਆਂ ਤੋਂ ਬਿਨਾਂ ਹੁੰਦੀ ਆ। ਇਹ ਕਵੀ ਸੰਤੋਖ ਸਿੰਘ ਨੇ ਗਲਤ ਲਿਖ ਦਿੱਤਾ ਤੇ ਰਹਿੰਦੀ ਖੂੰਹਦੀ ਕਸਰ ਕੋ ਸਾਡੇ ਕਵੀਸ਼ਰਾਂ ਨੇ ਕੱਢ ਛੱਡੀ ਹੈ, ਕੋਲੋਂ ਹੀ ਗੱਲਾਂ ਬਣਾ ਛੱਡੀਆਂ ਉਹਦੇ ਬਾਰੇ। ਜਿੱਦਾਂ ਹੋਰ ਬਾਰੇ ਕੋਲੋਂ ਗੱਲਾਂ ਬਣਾਈਆਂ ਨਾ ਲੋਕਾਂ ਨੇ, ਉਸੇ ਤਰ੍ਹਾਂ ਮਾਈ ਭਾਗ ਕੌਰ ਦੇ ਬਾਰੇ ਵੀ ਇਹ ਕਹਿੰਦੇ ਮਾਝੇ ਦੀ ਸ਼ੀਰਨੀ ਸੀ ਤੇ ਬੜੀ ਲੜੀ ਆ ਇਹ ਮੁਕਤਸਰ ਦੀ ਜੰਗ ਵਿੱਚ। ਚਾਰ ਜੰਗਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਲੜੀਆਂ ਤੇ ਚੌਦਾਂ ਜੰਗਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਲੜੀਆਂ। ਕਿਸੇ ਜੰਗ ਵਿੱਚ ਕੋਈ ਇਸਤਰੀ ਲੜੀ ਆ? ਚਮਕੌਰ ਵਿੱਚ ਕਿੰਨੀਆਂ ਬੀਬੀਆਂ ਲੜੀਆਂ? ਹਾਂਜੀ, ਚੌਦਾਂ ਜੰਗਾਂ ਹੋਰ ਦਸਵੇਂ ਪਾਤਸ਼ਾਹ ਨੇ ਲਿਖਿਆ, ਕੋਈ ਇਸਤਰੀ ਲੜੀ ਉੱਥੇ? ਨਾ। ਇਹ ਵੀ ਮਾਈ ਭਾਗ ਕੋਈ ਭਾਗ ਕੌਰ ਕੋਈ ਜੰਗ ਨਹੀਂ ਲੜੀ, ਇਹਨਾਂ ਨੇ ਕੋਲੋਂ ਹੀ ਗੱਲਾਂ ਬਣਾਈਆਂ ਹੋਈਆਂ ਵਾ। ਇਹਨਾਂ ਨੇ ਫਿਰ ਉੱਥੇ ਇੱਕ ਹਜ਼ੂਰ ਸਾਹਿਬ ਮਾਈ ਭਾਗ ਕੌਰ ਦੀ ਵੱਡੀ ਬੰਦੂਕ ਵੀ ਰੱਖ ਲਈ ਇਹਨਾਂ ਨੇ। ਉਹ ਜਿਹੜੇ ਦੱਖਣ ਦੇ ਸਿੱਖ ਨੇ, ਮਰਾ ਮਹਾਰਾਸ਼ਟਰ ਦੇ ਸਿੱਖ ਨੇ, ਨੰਦੇੜ ਦੇ, ਉਹ ਸਿਕਲੀਗਰ ਵਾ, ਉਹਨਾਂ ਨੂੰ ਬੰਦੂਕਾਂ ਵੀ ਬਣਾਉਣੀਆਂ ਆਉਂਦੀਆਂ, ਉਹਨਾਂ ਨੂੰ ਤੋਪਾਂ ਵੀ ਬਣਾਉਣੀਆਂ ਆਉਂਦੀਆਂ, ਉਹਨਾਂ ਨੂੰ ਕਿਰਪਾਨਾਂ ਵੀ। ਤੇ ਗੁਰੂ ਗੋਬਿੰਦ ਸਿੰਘ ਦਾ ਸਾਰਾ ਕਮਰਾ ਹੀ ਉਹਨਾਂ ਨੇ ਉਹ ਸੱਚਖੰਡ ਵਾਲਾ ਕਿਰਪਾਨਾਂ ਨਾਲ ਭਰ ਦਿੱਤਾ।
ਤੇ ਉੱਥੇ ਮਾਈ ਭਾਗ ਕੌਰ ਭਾਗ ਕੌਰ ਦੇ ਨਾਂ ਤੇ ਦੋ ਤਿੰਨ ਬੰਦੂਕਾਂ ਵੱਡੀਆਂ ਵੱਡੀਆਂ ਰੱਖ ਦਿੱਤੀਆਂ ਇਹਨਾਂ ਨੇ ਵੀ ਆਹ ਮਾਈ ਭਾਗ ਕੌਰ ਦੀ ਬੰਦੂਕ ਵਾ ਜੀ ਇਹ। ਤੇ ਜਦੋਂ ਬੰਦਾ ਸਿੰਘ ਬਹਾਦਰ ਪੰਜਾਬ ਨੂੰ ਆਉਣ ਲੱਗਾ ਸੀ ਤੇ ਮਾਈ ਭਾਗ ਕੌਰ ਨੂੰ ਕਿਉਂ ਨਹੀਂ ਨਾਲ ਭੇਜਿਆ ਬੰਦੂਕ ਦੇ ਕੇ ਦਸਵੇਂ ਪਾਤਸ਼ਾਹ ਨੇ? ਇਹਨਾਂ ਕੋਲੋਂ ਹੀ ਗੱਲਾਂ ਲਾ ਲਾ ਕੇ ਨਾ ਮਸਾਲੇ ਕਵੀਸ਼ਰ, ਦਵਾਈ ਰੱਬ ਦੀ। ਤੇ ਲਓ, ਮਾਈ ਭਾਗ ਕੌਰ ਕੌਣ ਸੀ, ਉਹਨਾਂ ਦਾ ਪਤੀ ਕੌਣ ਸੀ, ਉਹ ਕਿਹੜੇ ਪਿੰਡ ਦੀ ਰਹਿਣ ਵਾਲੀ ਸੀ, ਵਿਆਹੀ ਕਿੱਥੇ ਸੀ ਤੇ ਮੁਕਤਸਰ ਦੇ ਵਿੱਚ ਕੀ ਕਰਨ ਗਈ ਸੀ ਉਹ? ਆਹ ਤਿੰਨ ਚਾਰ ਸਵਾਲ ਹੈ। ਇਹਦਾ ਜਿਹੜਾ ਜੱਦੀ ਪਿੰਡ ਵਾ ਨਾ, ਉਹ ਆ ਝਬਾਲ। ਤੇ ਇਹਦੇ ਪਿਤਾ ਦਾ ਨਾਮ ਹੈ ਮਾਲੇ ਸ਼ਾਹ, ਮਾਲੇ ਸ਼ਾਹ। ਤੇ ਇਹਦਾ ਦਾਦਾ ਜਿਹੜਾ ਵਾ ਉਹ ਭੈਰੋਂ ਸ਼ਾਹ ਵਾ। ਤੇ ਗੁਰੂ ਅਰਜਨ ਸਾਹਿਬ ਦਾ ਇੱਕ ਸਿੱਖ ਹੋਇਆ ਵਾ ਭਾਈ ਲੰਗਾਹ, ਜਿਹੜਾ ਜਦੋਂ ਗੁਰੂ ਅਰਜਨ ਦੇਵ ਸ਼ਹੀਦੀ ਦੇਣ ਗਏ ਸੀ ਉਦੋਂ ਨਾਲ ਗਿਆ ਸੀ। ਤੇ ਇਹ ਚੌਧਰੀ ਸੀ, ਪੱਟੀ ਅੰਦਰ ਚੌਧਰੀ ਢਿੱਲੋਂ ਲਾਲ ਲੰਗਾਹ ਸੁਹੰਦਾ, ਇਹ ਪੱਟੀ ਦੇ ਚੌਧਰੀ ਸਨ। ਪਰ ਇੱਥੇ ਆਣ ਕੇ ਝਬਾਲੇ ਵਸ ਗਏ ਭਾਈ ਲੰਗਾਹ ਤੇ ਉਹਦਾ ਭਰਾ ਸੀ ਭੈਰੋਂ ਸ਼ਾਹ। ਤੇ ਇਹ ਜਿਹੜਾ ਸੀ ਭੈਰੋਂ ਸ਼ਾਹ ਜਿਹੜਾ ਸੀ, ਇਹ ਮਾਈ ਭਾਗ ਕੌਰ ਦਾ ਦਾਦਾ ਜੀ ਲੱਗਦੇ ਸਨ। ਤੇ ਇਹਨਾਂ ਦੇ ਪਿਤਾ ਦਾ ਨਾਮ ਹੈ ਮਾਲੇ ਸ਼ਾਹ, ਦਾਦਾ ਭੈਰੋਂ ਸ਼ਾਹ ਤੇ ਦਾਦਾ ਚਾਚਾ ਭਾਈ ਲੰਗਾਹ ਜੀ ਹੋਏ ਨੇ। ਤੇ ਇਹ ਝਬਾਲ ਦੇ ਰਹਿਣ ਵਾਲੇ ਸਨ ਤੇ ਇਹਨਾਂ ਦੇ ਘਰ ਵਿੱਚ ਹੀ ਬੀਬੀ ਵੀਰੋ ਦਾ ਵਿਆਹ ਹੋਇਆ ਸੀ। ਛੇਵੇਂ ਪਾਤਸ਼ਾਹ ਨੇ ਆਖਿਆ ਵੀ ਜੰਜ ਝਬਾਲ ਲੈ ਜਾਓ ਤੇ ਉੱਥੇ ਵਿਆਹ ਕਰੋ, ਤੇ ਇੱਥੇ ਹੁਣ ਝਗੜਾ ਪੈ ਗਿਆ ਅੰਮ੍ਰਿਤਸਰ। ਇਹ ਮਾਈ ਭਾਗ ਕੌਰ ਜੀ, ਚਲੋ ਦਾਦਾ ਵੀ ਸਿੱਖ ਵਾ, ਚਾਚਾ ਦਾਦਾ ਵੀ ਵੱਡਾ ਸਿੱਖ ਵਾ, ਪਿਤਾ ਵੀ ਜਿਹੜਾ ਭੈਰੋਂ ਸ਼ਾਹ ਵਾ ਉਹ ਵੀ ਗੁਰੂ ਹਰਗੋਬਿੰਦ ਸਾਹਿਬ ਦੇ ਵੇਲੇ ਉਹਨਾਂ ਦੇ ਨਾਲ ਰਿਹਾ। ਪਿਤਾ ਬਾਰੇ ਕੋਈ ਇੰਨੀ ਕੋਈ ਬਹੁਤੀ ਜਾਣਕਾਰੀ ਨਹੀਂ ਹੈ। ਇਹ ਹੁਣ ਝਬਾਲ ਦੀ ਰਹਿਣ ਵਾਲੀ ਆ ਤੇ ਵਿਆਹੀ ਪੱਟੀ ਆ ਇਹ।
ਤੇ ਪਤੀ ਦਾ ਨਾਮ ਭਾਈ ਨਿਧਾਨ ਸਿੰਘ। ਉਹ ਨਿਧਾਨ ਸਿੰਘ ਨਹੀਂ ਜਿਹੜੇ ਬਾਬਾ ਨਿਧਾਨ ਸਿੰਘ ਹਜ਼ੂਰ ਸਾਹਿਬ ਵਾਲੇ, ਉਹ ਨਹੀਂ। ਇਹ ਪੱਟੀ ਬਾਬਾ ਭਾਈ ਨਿਧਾਨ ਸਿੰਘ ਦੇ ਨਾਲ ਵਿਆਹੀ ਹੋਈ ਹੈ, ਸਹੁਰਾ ਪਿੰਡ ਵਾ। ਤੇ ਸਹੁਰੇ ਇਹਦੇ ਦਾ ਨਾਂ ਇਤਿਹਾਸਕਾਰਾਂ ਨੇ ਦੇਸ ਰਾਜ ਲਿਖਿਆ। ਇਹ ਜਦੋਂ ਪੱਟੀ ਵਿਆਹੀ ਸੀ ਤੇ ਇਹਦਾ ਸਹੁਰਾ ਮਰ ਗਿਆ, ਦੇਸ ਰਾਜ। ਹੁਣ ਸਿੱਖ ਘਰਾਣਾ ਵਾ ਤੇ ਆਏ ਸੰਤ ਪ੍ਰਾਹੁਣੇ ਹੋਇਆ ਕੀਰਤਨ ਰੈਣ ਸਬਾਈ। ਹੁਣ ਸਿੱਖ ਘਰਾਣਿਆਂ ਵਿੱਚ ਜਦੋਂ ਇਕੱਠੇ ਹੋਣਾ ਵਾ ਤੇ ਸਿੱਖਾਂ ਨੇ ਇਕੱਠੇ ਹੋਣਾ ਵਾ। ਹੁਣ ਹਰਿਦੁਆਰ ਜਿੰਨੇ ਇਕੱਠੇ ਹੋ ਰਹੇ ਨੇ, ਉੱਥੇ ਇਲਾਹਾਬਾਦ ਇਕੱਠੇ ਹੋ ਰਹੇ ਨੇ, ਸਾਰੇ ਹਿੰਦੂ ਇਕੱਠੇ ਹੋ ਰਹੇ ਨੇ। ਤੇ ਜਦੋਂ ਹੱਜ 'ਤੇ ਜਾਣਾ ਤੇ ਫਿਰ ਸਾਰੇ ਮੁਸਲਮਾਨ ਹੀ ਜਾ ਰਹੇ ਨੇ ਹੱਜ 'ਤੇ। ਤਾਂ ਇਹ ਜਦੋਂ ਮਾਈ ਭਾਗ ਕੌਰ ਜੀ ਦਾ ਸਹੁਰਾ ਚੜ੍ਹਾਈ ਕਰ ਗਿਆ ਤੇ ਉਹਦਾ ਦਸਵਾਂ ਸੀ ਤੇ ਦਸਵੇਂ ਦੇ ਉੱਤੇ ਇਹ ਇਕੱਠੇ ਹੋਏ ਪੱਟੀ। ਤੇ ਕੁਝ ਸਿੱਖਾਂ ਨੂੰ ਪਤਾ ਸੀ ਵੀ ਤਿੰਨ ਚਾਰ ਮਹੀਨੇ ਹੋ ਗਏ ਆ ਗੁਰੂ ਗੋਬਿੰਦ ਸਿੰਘ ਜੀ ਬਦਾਵਾ ਉੱਥੋਂ ਆਪਣਾ ਅਨੰਦਪੁਰ ਛੱਡ ਗਏ ਨੇ। ਤੇ ਜਿਹੜੀ ਇਹਨਾਂ ਨੇ ਕਹਾਣੀ ਘੜੀ ਹੈ ਕਵੀਸ਼ਰਾਂ ਨੇ ਵੀ ਉਹ ਮਹਾਂ ਸਿੰਘ ਵਰਗੇ ਬਦਾਵਾ ਲਿਖ ਕੇ ਆ ਗਏ ਤੇ ਮਾਈ ਭਾਗ ਕੌਰ ਨੇ ਆਖਿਆ ਤੁਸੀਂ ਚੂੜੀਆਂ ਪਾ ਲਓ। ਤੇ ਮਾਈ ਭਾਗ ਕੌਰ ਨੇ ਘੋੜਾ ਫਤਿਹ ਚੜ੍ਹ ਕੇ ਤੇ ਲੋਕਾਂ ਨੂੰ ਵੰਗਾਰਿਆ। ਤੇ ਬੜੀਆਂ ਗੱਲਾਂ ਦੱਸਦੇ ਨੇ ਕਿ ਇਹਨਾਂ ਨਿਗੁਰਿਆਂ ਨੂੰ ਲੋਕੀ ਘਰ ਨਹੀਂ ਵੜਨ ਦਿੰਦੇ, ਬਦਾਵਾ ਲਿਖ ਕੇ ਆ ਗਏ। ਹਾਲਾਂਕਿ ਬਦਾਵਾ ਕੋਈ ਲਿਖਿਆ ਨਹੀਂ ਹੈ, ਅਨੰਦਪੁਰ ਸਾਹਿਬ ਕੋਈ ਬਦਾਵਾ ਹੋਇਆ ਹੀ ਨਹੀਂ ਹੈ। ਇਹ ਹੁਣ ਬਦਾਵੇ ਦੀ ਕਹਾਣੀ ਅੱਗੇ ਚੱਲ ਕੇ ਆਉਣੀ, ਬਦਾਵਾ ਹੋਇਆ ਕਿੱਥੇ? ਹੋਇਆ ਤੇ ਜ਼ਰੂਰ ਵਾ, ਅਨੰਦਪੁਰ ਨਹੀਂ ਹੋਇਆ। ਨਾ ਨਾ ਨਾ। ਇਹ ਫਿਰ ਜਦੋਂ ਇੱਥੇ ਪੱਟੀ ਇਕੱਠੇ ਹੋਏ ਸਨ ਤੇ ਸਹੁਰੇ ਦੇ ਦਸਹਿਰੇ ਦੇ ਉੱਤੇ, ਦਸਵੇਂ ਦੇ ਉੱਤੇ, ਤਾਂ ਸਿੱਖਾਂ ਨੇ ਸੋਚਿਆ ਵੀ ਤਿੰਨ ਚਾਰ ਮਹੀਨੇ ਹੋ ਗਏ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਪਤਾ ਲੱਗਾ ਮਾਲਵੇ 'ਚ ਆਏ ਹੋਏ ਨੇ, ਦੀਨੇ ਕਾਂਗੜ ਸਾਈਡ ਬੈਠੇ ਹੋਏ ਨੇ ਤੇ ਆਪਾਂ ਨੂੰ ਸੱਚੇ ਪਾਤਸ਼ਾਹ ਦੇ ਕੋਈ ਸੇਵਾ 'ਚ ਹਾਜ਼ਰ ਹੋਣਾ ਚਾਹੀਦਾ। ਕੋਈ ਵੱਡੀ ਮੁਸ਼ਕਲ ਬਣੀ ਹੋਈ ਆ, ਪੁੱਤ ਸ਼ਹੀਦ ਹੋ ਗਏ ਨੇ, ਅਨੰਦਪੁਰ ਨਹੀਂ ਰਿਹਾ ਤੇ ਇਹ ਮਾਝੇ ਦੀ ਵੱਡੀ ਸਿੱਖੀ ਆ, ਆਪਾਂ ਵੱਡੇ ਸਰਦਾਰ ਸਿੱਖ ਸਰਦਾਰ ਮਾਝੇ 'ਚ ਰਹਿੰਦੇ ਹਾਂ ਤੇ ਆਪਾਂ ਨਾ ਫਰਜ਼ ਬਣਦਾ ਇਸ ਮੌਕੇ ਜਾ ਕੇ ਦਸਵੇਂ ਪਾਤਸ਼ਾਹ ਜੀ ਨੂੰ ਮਿਲੀਏ, ਉਹਨਾਂ ਦੇ ਹਾਲ ਉਹਨਾਂ ਦੇ ਹਾਲਾਤਾਂ ਤੋਂ ਜਾਣੂ ਜਾਣੂ ਹੋਈਏ। ਉਦੋਂ ਇੱਦਾਂ ਦਾ ਸਮਾਂ ਨਹੀਂ ਸੀ ਅੱਜ ਕੱਲ੍ਹ ਦਾ ਵੀ ਹਰੇਕ ਬੰਦੇ ਨੂੰ ਜਾਣਕਾਰੀ ਮਿਲ ਜਾਂਦੀ ਸੀ।
ਇਹ ਜਦੋਂ ਇੱਥੋਂ ਇਕੱਠੇ ਹੋ ਕੇ ਤੁਰਦੇ ਨੇ ਤੇ ਇਹ ਬੀਬੀ ਮਾਈ ਭਾਗੋ, ਇਹਦਾ ਨਾਲ ਪਤੀ ਵੀ ਆ, ਤੇ ਇਹਦੇ ਘਰ ਕੋਈ ਔਲਾਦ ਨਹੀਂ ਹੈ। ਤੇ ਸਿੱਖਾਂ ਨੇ ਆਖਿਆ ਵੀ ਤੁਸੀਂ ਸਾਡੇ ਨਾਲ ਚੱਲੋ ਮਾਈ ਭਾਗ ਜੀ, ਭਾਗ ਕੌਰ ਜੀ ਨੂੰ, ਵੀ ਦਸਵੇਂ ਪਾਤਸ਼ਾਹ ਦੇ ਕੋਲੋਂ ਪੁੱਤ ਦੀ ਦਾਤ ਤੁਹਾਨੂੰ ਮਿਲ ਜੇਗੀ। ਸੱਚੇ ਪਾਤਸ਼ਾਹ ਨੂੰ ਅਸੀਂ ਬੇਨਤੀ ਕਰਾਂਗੇ ਤੇ ਤੁਹਾਨੂੰ ਜ਼ਰੂਰ ਦਸਵੇਂ ਪਾਤਸ਼ਾਹ ਕੋਈ ਖੈਰ ਪਾਉਣਗੇ ਪੁੱਤਰ ਦੀ, ਤੇ ਤੁਸੀਂ ਸਾਡੇ ਨਾਲ ਚੱਲੋ। ਇਸ ਤਰ੍ਹਾਂ ਦੇ ਨਾਲ ਮਾਈ ਭਾਗੋ ਜੀ ਇਹਨਾਂ ਦੇ ਨਾਲ ਤੁਰ ਪਏ ਨੇ। ਤੇ ਜਦੋਂ ਪਤਾ ਲੱਗਾ ਵੀ ਦਸਵੇਂ ਪਾਤਸ਼ਾਹ ਤਾਂ ਕਾਂਗੜ ਛੱਡ ਕੇ ਇੱਧਰ ਨੂੰ ਜਾ ਰਹੇ ਨੇ ਮੁਕਤਸਰ ਨੂੰ, ਕੋਟਕਪੂਰੇ ਤੋਂ ਇਹਨਾਂ ਨੂੰ ਪਤਾ ਲੱਗ ਗਿਆ। ਜਦੋਂ ਇਹ ਕੋਟਕਪੂਰੇ ਗਏ ਨਾ, ਇਹਨਾਂ ਨੂੰ ਪਤਾ ਲੱਗ ਗਿਆ ਵੀ ਦਸਵੇਂ ਪਾਤਸ਼ਾਹ ਕੱਲ੍ਹ ਦੇ ਇੱਥੋਂ ਕੋਟਕਪੂਰੇ ਤੋਂ ਹੈ ਨੂੰ ਜੈਤੋ ਵੱਲ ਨੂੰ ਹੋ ਗਏ ਨੇ। ਇਹ ਮਗਰ ਜਾਂਦੇ ਨੇ। ਤੇ ਜਦੋਂ ਦਸਵੇਂ ਪਾਤਸ਼ਾਹ ਜੈਤੋ ਤੋਂ ਵੀ ਇੱਕ ਦਿਨ ਪੜਾਅ ਕਰਕੇ ਅੱਗੇ ਤੁਰ ਗਏ ਆ ਨਾ ਮੁਕਤਸਰ ਸਾਹਿਬ ਨੂੰ, ਤੇ ਅੱਗੇ ਪਿੰਡ ਆ ਗਿਆ ਰਾਮੇਆਣਾ। ਉੱਥੇ ਫਿਰ ਇਹ ਮਿਲਣ ਹੋਇਆ ਤੇ ਬੈਠ ਗਏ। ਤੇ ਸਿੱਖਾਂ ਨੇ ਆਖਿਆ, ਮਹਾਰਾਜ ਅੱਗੇ ਵੀ ਬੜਾ ਕੁਝ ਨੁਕਸਾਨ ਹੋ ਗਿਆ ਵਾ, ਤੇ ਆਪਾਂ ਨੂੰ ਇਹ ਲੜਾਈ ਝਗੜੇ ਵਾਲਾ ਰਾਹ ਛੱਡ ਦੇਣਾ ਚਾਹੀਦਾ ਵਾ, ਤੇ ਆਪਾਂ ਸੁਲ੍ਹਾ ਕਰੀਏ ਬਾਦਸ਼ਾਹ ਦੇ ਨਾਲ। ਦਸਵੇਂ ਪਾਤਸ਼ਾਹ ਆਖਣ ਲੱਗੇ, ਉਦੋਂ ਤੁਸੀਂ ਕਿੱਥੇ ਸੀ ਜਿੱਦਣ ਐਡਾ ਵੱਡਾ ਨੁਕਸਾਨ ਹੋਣ ਡਿਆ ਸੀ, ਮੇਰੇ ਪਿਤਾ ਨੂੰ ਸ਼ਹੀਦ ਕੀਤਾ, ਪੁੱਤਰ ਸ਼ਹੀਦ ਹੋ ਗਏ, ਅਨੰਦਪੁਰ ਸਭ ਕੁਛ ਤਹਿਸ ਨਹਿਸ ਹੋ ਗਿਆ, ਉਦੋਂ ਨਾ ਤੁਸਾਂ ਕੋਈ ਸੁਲ੍ਹਾ ਆਣ ਕੇ ਕਰਾਈ, ਤੇ ਹੁਣ ਤੁਸੀਂ ਸੁਲ੍ਹਾ ਕਰਾਉਣ ਆ ਗਏ ਹੋ। ਇਹ ਫਿਰ ਕਹਿੰਦੇ ਇੱਥੇ ਥੋੜ੍ਹੀ ਜਿਹੀ ਤਲਖੀ ਪੈਦਾ ਹੋ ਗਈ ਸਿੱਖਾਂ ਦੇ ਮਨ ਵਿੱਚ। ਉਹਨਾਂ ਦਾ ਜਿਹੜਾ ਜਥੇਦਾਰ ਆ ਉਹ ਭਾਈ ਮਾਨ ਸਿੰਘ ਆ, ਮਾਨ ਸਿੰਘ ਆ। ਇਹ ਤਰਨ ਤਾਰਨ ਦੇ ਲਾਗੇ ਪਿੰਡ ਰਟੌਲ ਵਾ, ਰਟੌਲ ਤੇ ਵਰਪਾਲ ਚੱਬਾ, ਇਹ ਰਟੌਲ ਦੇ ਰਹਿਣ ਵਾਲੇ ਨੇ। ਇਹ ਇਹਨਾਂ ਦੀ ਅਗਵਾਈ ਵਿੱਚ ਜਥਾ ਜਾ ਰਿਹਾ ਵਾ, ਕੋਈ ਚਾਲੀ ਪੰਤਾਲੀ ਸਿੱਖ ਨੇ। ਇਹਨਾਂ ਨੇ ਆਖਿਆ, ਮਹਾਰਾਜ ਫਿਰ ਤੁਸੀਂ ਨਹੀਂ ਇੱਦਾਂ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ, ਫਿਰ ਅਸੀਂ ਫਿਰ ਤੁਹਾਡੇ ਨਾਲ ਕਿੱਦਾਂ ਰਵਾਂਗੇ? ਕਹਿਣ ਲੱਗੇ, ਨਹੀਂ ਰਹਿਣਾ ਤੇ ਨਾ ਰਹੋ, ਅਸੀਂ ਤੁਹਾਨੂੰ ਸੱਦਣ ਥੋੜ੍ਹਾ ਕੋ ਗਏ ਹਾਂ ਵੀ ਤੁਸੀਂ ਆ ਜਾਓ ਸਾਡੇ ਕੋਲ, ਤਾਂ ਸਾਨੂੰ ਮੁਸ਼ਕਲ ਬਣੀ ਹੋਈ ਆ। ਕਹਿਣ ਲੱਗੇ ਫਿਰ ਅਸੀਂ ਨਹੀਂ ਮਹਾਰਾਜ ਤੁਹਾਡੇ ਨਾਲ ਫਿਰ ਇਸ ਤਰ੍ਹਾਂ ਰਹਿਣਾ ਚਾਹੁੰਦੇ। ਮਹਾਰਾਜ ਕਹਿੰਦੇ ਨਹੀਂ ਰਹਿਣਾ ਤੇ ਚਾਹੁੰਦੇ ਤੇ ਨਾ ਰਹੋ।
ਕੁਝ ਕਹਿੰਦੇ ਲਿਖ ਕੇ ਦੇ ਦਿੱਤਾ ਤੇ ਕੋਈ ਕਹਿੰਦੇ ਉੱਦਾਂ ਹੀ ਗੱਲ ਕੀਤੀ ਆ, ਕਿਉਂਕਿ ਗੁਰੂ ਨੂੰ ਲਿਖ ਕੇ ਨਹੀਂ ਦਿੱਤਾ ਜਾ ਸਕਦਾ ਮੈਂ ਤੇਰਾ ਸਿੱਖ ਨਹੀਂ ਆ। ਲਿਖ ਕੇ ਦੇਣ ਦੀ ਕੀ ਲੋੜ ਪੈ ਗਈ ਸੀ? ਪਰ ਹੁਣ ਇਹਨਾਂ ਨੇ ਇਤਿਹਾਸਕਾਰਾਂ ਨੇ ਕਹਿ ਦਿੱਤਾ, ਉਹ ਉੱਥੇ ਲਿਖ ਕੇ ਦੇ ਦਿੱਤਾ। ਉੱਦਾਂ ਹੀ ਕਹਿ ਦਿਓ ਕਿਸੇ ਗੁਰੂ ਨੂੰ ਮੈਂ ਤੇਰਾ ਨਹੀਂ ਆ। ਹੁਣ ਭਾਈ ਜੋਗਾ ਸਿੰਘ ਨੇ ਲਿਖ ਕੇ ਦਿੱਤਾ ਸੀ ਮੈਂ ਤੇਰਾ ਵਾਂ। ਇਹ ਦਿਲਾਂ ਦੇ ਪਿਆਰ ਕਾਗਜ਼ਾਂ 'ਤੇ ਥੋੜ੍ਹਾ ਲਿਖੇ ਜਾਂਦੇ ਆ, ਦਿਲਾਂ ਦੇ ਵਿਛੋੜੇ ਕੋਈ ਕਾਗਜ਼ਾਂ 'ਤੇ ਥੋੜ੍ਹਾ ਲਿਖੇ ਜਾਂਦੇ ਆ। ਚਲੋ ਕੋਈ ਕਹਿੰਦੇ ਕਾਗਜ਼ 'ਤੇ ਲਿਖ ਕੇ ਵੀ ਦੇ ਦਿੱਤਾ, ਠੀਕ ਹੈ, ਇਹ ਵੀ ਮੰਨ ਲਓ। ਇੱਥੋਂ ਦਸਵੇਂ ਪਾਤਸ਼ਾਹ ਜਦੋਂ ਅੱਗੇ ਤੁਰ ਪੈਂਦੇ ਨੇ, ਰਾਤ ਇੱਥੇ ਜਥਾ ਅਟਕਿਆ ਇਸੇ ਪਿੰਡ ਰਾਮੇਆਣਾ ਵਿੱਚ ਮਾਈ ਭਾਗੋ ਵੀ ਆ। ਇਹਨਾਂ ਨੂੰ ਸਾਰੀ ਰਾਤ ਬੜਾ ਬੰਦਾ ਗਲਤੀ ਤਾਂ ਕਰ ਲੈਂਦਾ ਏ, ਫਿਰ ਪਛਤਾਉਂਦਾ ਬੜਾ। ਉਹ ਵੀ ਉਹ ਵੀ ਧਰਮੀ ਬੰਦਾ ਕੋਈ ਗਲਤੀ ਕਰੇ ਤੇ ਮੁੜ ਕੇ ਸੁੱਖ ਦੀ ਨੀਂਦ ਸੌਂ ਜਾਵੇ। ਨਹੀਂ ਨਹੀਂ, ਪਾਪੀ ਬੰਦਾ ਸੌਂ ਸਕਦਾ ਹੈ ਪਾਪ ਕਰਕੇ। ਕਿਉਂ? ਮਹਾਰਾਜ ਕਹਿੰਦੇ ਪਾਪ ਬੁਰਾ ਪਾਪੀ ਕੋ ਪਿਆਰਾ। ਉਹਨੂੰ ਬੜਾ ਪਿਆਰਾ ਲੱਗਦਾ ਹੈ ਪਾਪ ਪਾਪੀ ਨੂੰ, ਤਾਂ ਉਹ ਸੌਂ ਜਾਂਦਾ ਹੈ। ਉਹ ਧਰਮੀ ਨਹੀਂ ਸੌਂ ਸਕਦਾ। ਇਹ ਰਾਤ ਸੁੱਤੇ ਨਹੀਂ ਐ, ਕਲਗੀਧਰ ਅੱਗੇ ਤੁਰ ਜਾਂਦੇ ਨੇ ਤੇ ਉੱਥੋਂ ਕੋਈ ਬਹੁਤਾ ਦੂਰ ਨਹੀਂ ਆ ਮੁਕਤਸਰ ਸਾਹਿਬ। ਇਹ ਅਗਲਾ ਦਿਨ ਚੜ੍ਹਿਆ ਤੇ ਮਗਰੇ ਤੁਰ ਪਏ ਕਲਗੀਧਰ ਪਾਤਸ਼ਾਹ ਦੇ, ਤੇ ਫੌਜ ਵੀ ਲੱਗੀ ਹੋਈ ਆ। ਤੇ ਦਸਵੇਂ ਪਾਤਸ਼ਾਹ ਆਪਣੇ ਟਿਕਾਣੇ ਤੇ ਢਾਬ ਦੇ ਉੱਤੇ ਇੱਕ ਟਿੱਬਾ ਸੀ, ਥੱਲੇ ਢਾਬ ਸੀ ਤੇ ਉੱਤੇ ਟਿੱਬਾ ਸੀ। ਟਿੱਬੇ ਉੱਤੇ ਮਹਾਰਾਜ ਬੈਠ ਗਏ ਨੇ, ਢਾਬ ਉੱਤੇ ਪਾਣੀ ਦਾ ਪਾਣੀ ਸੀ, ਉੱਤੇ ਆਪਣਾ ਕਰ ਲਿਆ ਕਬਜ਼ਾ ਕਰ ਲਿਆ। ਬਰਾੜਾਂ ਦੀ ਫੌਜ ਨਾਲ ਦਸਵੇਂ ਪਾਤਸ਼ਾਹ ਦੇ, ਵੱਡੀ ਫੌਜ ਨਾਲ ਦਸਵੇਂ ਪਾਤਸ਼ਾਹ ਤੁਰੇ ਜਾ ਰਹੇ ਨੇ। ਇਹ ਫਿਰ ਇੱਕ ਇੱਥੇ ਕਹਿੰਦੇ ਗਹਿ ਗੱਚ ਲੜਾਈ ਹੋਈ ਤੇ ਉਹਦੇ ਵਿੱਚ ਫਿਰ ਇਹ ਜਿਹੜੇ ਮਾਝੇ ਤੋਂ ਗਏ ਸੀ ਨਾ ਚਾਲੀ ਸਿੱਖ, ਉਹ ਵੀ ਲੜੇ। ਤੇ ਇੱਥੇ ਫਿਰ ਮਹਾਂ ਸਿੰਘ ਨੇ ਜਿਹੜੀ ਉਹ ਅੱਜ ਬਦਾਵਾ ਦਿੱਤਾ ਸੀ ਤੇ ਕੱਲ੍ਹ ਨੂੰ ਪੜਵਾ ਲਿਆ ਸੀ ਦਸਵੇਂ ਪਾਤਸ਼ਾਹ ਦੇ ਕੋਲ। ਇਸ ਜੰਗ ਦੇ ਵਿੱਚ ਕੋਈ ਮਾਈ ਭਾਗੋ ਨਹੀਂ ਲੜੀ, ਇਹ ਕੋਲੋਂ ਹੀ ਗੱਲਾਂ ਬਣਾਈਆਂ ਗਈਆਂ ਇਹਨਾਂ ਨੇ। ਤੇ ਇਸ ਤਰ੍ਹਾਂ ਦੇ ਨਾਲ ਇੱਕ ਦਿਨ ਪਹਿਲਾਂ ਬਦਾਵਾ ਹੋਇਆ ਸੀ ਤੇ ਅਗਲੇ ਦਿਨ ਉਹ ਮਹਾਰਾਜ ਨੇ ਆਖਿਆ ਸੀ ਵੀ ਮਾਝੇ ਦੀ ਸਿੱਖੀ ਜਿਹੜੀ ਸੀ ਉਹ ਸਾਡੇ ਤੋਂ ਟੁੱਟ ਗਈ ਸੀ ਤੇ ਹੁਣ ਜੁੜ ਗਈ ਆ। ਇੰਨਾ ਕੁ ਬਚਨ ਕਿਹਾ ਕਲਗੀਧਰ ਸੱਚੇ ਪਾਤਸ਼ਾਹ ਨੇ ਤੇ ਆਖਿਆ ਵੀ ਇਹ ਮੁਕਤਸਰ ਸਾਹਿਬ ਆ, ਇੱਥੇ ਮੁਕਤੀ ਮਿਲੀ ਸਿੱਖਾਂ ਨੂੰ, ਸਿੱਖ ਮੁਕਤ ਹੋ ਗਏ, ਤਾਂ ਇਹਦਾ ਨਾਮ ਮੁਕਤਸਰ ਸਾਹਿਬ ਹੈ।